BSF ਨੇ ਸਰਹੱਦ ਤੋਂ ਇੱਕ ਅਜਿਹਾ ਵਿਅਕਤੀ ਗ੍ਰਿਫਤਾਰ ਕੀਤਾ ਹੈ, ਜੋ ਹੈ ਤਾਂ ਭਾਰਤੀ, ਬਲਕਿ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਪਰ ਉਸ ਨੂੰ ਗ੍ਰਿਫਤਾਰ ਪਾਕਿਸਤਾਨ ਵਾਲੇ ਪਾਸਿਓਂ ਕੀਤਾ ਗਿਆ। ਪਾਕਿਸਤਾਨ ਵਾਲੇ ਪਾਸਿਓਂ ਪੰਜਾਬ ਦੀ ਸਰਹੱਦ ਦੇ ਵਿੱਚ ਉੱਤਰ ਪ੍ਰਦੇਸ਼ ਦਾ ਇਹ ਬੰਦਾ ਦਾਖਲ ਹੋ ਰਿਹਾ ਸੀ, ਜਿਸ ਦੌਰਾਨ BSF ਨੇ ਉੱਥੇ ਇਸ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਇਸ ਵਿਅਕਤੀ ਨੂੰ ਫਾਜ਼ਿਲਕਾ ਥਾਣੇ ਦੇ ਵਿੱਚ ਪੁਲਿਸ ਦੇ ਕੋਲ ਫੜਾ ਦਿੱਤਾ, ਤਾਂ ਜੋ ਇਸ ਦੀ ਅਗਲੀ ਪਿਛਲੀ ਹੁਣ ਪੁੱਛ ਪੜਤਾਲ ਹੋ ਸਕੇ। ਖੈਰ, ਹੁਣ ਇਹ ਬੰਦਾ ਉੱਤਰ ਪ੍ਰਦੇਸ਼ ਦਾ ਪਾਕਿਸਤਾਨ ਗਿਆ ਕਦੋਂ ਸੀ, ਕੀ ਕਰਨ ਗਿਆ ਸੀ, ਕਿਹਦੇ ਨਾਲ ਗਿਆ ਸੀ, ਜਾਂ ਫਿਰ ਉਧਰੋਂ ਹੁਣ ਇਹ ਕੀ ਲੈ ਕੇ ਆ ਰਿਹਾ ਜਾਂ ਕਿਸ ਨੂੰ ਮਿਲ ਕੇ ਆ ਰਿਹਾ ਹੈ, ਇਹ ਸਭ ਨੂੰ ਲੈ ਕੇ ਜਾਂਚ ਕੀਤੀ ਜਾਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਪਾਕਿਸਤਾਨ ਤੋਂ ਜੇਕਰ ਭਾਰਤ ਆਇਆ ਹੈ ਤਾਂ ਕੋਈ ਹੋ ਸਕਦਾ ਹੈ ਕਿ ਅਜਿਹੀ ਕਾਰਵਾਈ ਨਾ ਕਰਨੀ ਹੋਵੇ ਜਿਸ ਨੂੰ ਲੈ ਕੇ ਦੇਸ਼ ਨੂੰ ਖਤਰਾ ਹੋਵੇ। ਪਰ ਉੱਤਰ ਪ੍ਰਦੇਸ਼ ਦਾ ਇਹ ਬੰਦਾ ਪਹਿਲਾਂ ਪਾਕਿਸਤਾਨ ਪਹੁੰਚਿਆ ਕਿਵੇਂ, ਇਹ ਵੀ ਇੱਕ ਵੱਡਾ ਸਵਾਲ ਹੈ। ਇਹ ਵੀ ਜਾਂਚ ਕਰਨੀ ਬੇਹੱਦ ਜ਼ਰੂਰੀ ਹੈ। ਆਓ ਸੁਣਦੇ ਹਾਂ ਪੁਲਿਸ ਮੁਲਾਜ਼ਮਾਂ ਦਾ, ਪੁਲਿਸ ਅਫਸਰਾਂ ਦਾ, ਇਸ ਮਾਮਲੇ 'ਚ ਉਹ ਹੋਰ ਕੀ ਕਹਿੰਦੇ ਨੇ।
BSF ਦੇ ਅਧਿਕਾਰੀ ਆਏ ਸੀ ਜੀ, ਇੱਕ ਲੈਟਰ ਦੇ ਗਿਆ ਜੀ, ਇੱਕ ਹੀ ਪਰਸਨ ਦੇ ਗਿਆ ਜੀ। ਜੋ ਪਰਸਨ ਜਿਹੜਾ ਦੇ ਗਏ ਹੈਗਾ ਜੀ, ਉਹਦੇ ਮੁਤਾਬਕ ਇਸ ਪੱਤਰ ਦੇ ਇਹ ਬੰਦਾ UP ਦਾ ਰਹਿਣ ਵਾਲਾ ਹੈ ਜੀ ਤੇ ਬਾਰਡਰ ਕ੍ਰਾਸ ਕੀਤਾ ਇਹਨੇ ਜੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਤਾ ਜੀ, FIR 67। ਹੁਣ ਤਫਤੀਸ਼ ਚੱਲ ਰਹੀ ਜੀ, ਦੌਰਾਨ ਤਫਤੀਸ਼ ਜੋ ਤੱਥ ਸਾਹਮਣੇ ਆਣਗੇ ਜੀ, ਉਹ ਅਸੀਂ ਦੇਖਾਂਗੇ। ਇਹ ਚੌਂਕੀ ਹੈਗੀ ਇਹਨਾਂ ਦੀ ਜੀ, ਜਿਹੜੀ ਪੋਸਟ ਹੈਗੀ BSF ਦੀ, ਉੱਥੋਂ ਲੈ ਕੇ ਆਏ ਜੀ ਇਹ, ਨਾਲ ਹੀ ਸਾਡੇ ਬਾਰਡਰ ਪੈਂਦਾ ਜੀ। ਨਹੀਂ, ਇਹ ਪਰਸਨ ਪਾਕਿਸਤਾਨ ਤੋਂ ਇੱਧਰ ਆ ਰਿਹਾ ਸੀ। ਇਹ ਹੈਗਾ ਹੀ ਆਪਣੇ ਇੰਡੀਅਨ ਹੈ, ਲੇਕਿਨ ਪਾਕਿਸਤਾਨ ਤੋਂ ਇੱਧਰ ਆ ਰਿਹਾ ਸੀ। ਉਹਦੇ ਬਾਰੇ ਹਲੇ ਤਫਤੀਸ਼ ਜਾਰੀ ਜੀ। ਅੱਜ ਰਿਮਾਂਡ ਲੈਣੇ ਅਸੀਂ ਇਹਦਾ, ਰਿਮਾਂਡ ਲੈ ਕੇ ਕਰਦੇ ਹਾਂ ਪੁੱਛਗਿੱਛ, ਆਖਰ ਹੈ ਕੀ ਇਹਦੇ ਚ। BSF ਦੇ ਅਧਿਕਾਰੀ ਆਏ ਸੀ ਜੀ, ਇੱਕ ਲੈਟਰ ਦੇ ਗਿਆ ਜੀ, ਇੱਕ ਹੀ ਪਰਸਨ ਦੇ ਗਿਆ ਜੀ। ਜੋ ਪਰਸਨ ਜਿਹੜਾ ਦੇ ਗਏ ਹੈਗਾ ਜੀ, ਉਹਦੇ ਮੁਤਾਬਕ ਇਸ ਪੱਤਰ ਦੇ ਇਹ ਬੰਦਾ UP ਦਾ ਰਹਿਣ ਵਾਲਾ ਹੈ ਜੀ ਤੇ ਬਾਰਡਰ ਕ੍ਰਾਸ ਕੀਤਾ ਇਹਨੇ ਜੀ। ਉਸ ਸੰਬੰਧੀ ਅਸੀਂ ਮੁਕੱਦਮਾ ਦਰਜ ਕਰਤਾ ਜੀ, FIR 67। ਹੁਣ ਤਫਤੀਸ਼ ਚੱਲ ਰਹੀ ਜੀ, ਦੌਰਾਨ ਤਫਤੀਸ਼ ਜੋ ਤੱਥ ਸਾਹਮਣੇ ਆਣਗੇ ਜੀ, ਉਹ ਅਸੀਂ ਦੇਖਾਂਗੇ। ਇਹ ਚੌਂਕੀ ਹੈਗੀ ਇਹਨਾਂ ਦੀ ਜੀ, ਜਿਹੜੀ ਪੋਸਟ ਹੈਗੀ BSF ਦੀ, ਉੱਥੋਂ ਲੈ ਕੇ ਆਏ ਜੀ ਇਹ, ਨਾਲ ਹੀ ਸਾਡੇ ਬਾਰਡਰ ਪੈਂਦਾ ਜੀ। ਨਹੀਂ, ਇਹ ਪਰਸਨ ਪਾਕਿਸਤਾਨ ਤੋਂ ਇੱਧਰ ਆ ਰਿਹਾ ਸੀ। ਇਹ ਹੈਗਾ ਹੀ ਆਪਣੇ ਇੰਡੀਅਨ ਹੈ, ਲੇਕਿਨ ਪਾਕਿਸਤਾਨ ਤੋਂ ਇੱਧਰ ਆ ਰਿਹਾ ਸੀ। ਉਹਦੇ ਬਾਰੇ ਹਲੇ ਤਫਤੀਸ਼ ਜਾਰੀ ਜੀ। ਅੱਜ ਰਿਮਾਂਡ ਲੈਣੇ ਅਸੀਂ ਇਹਦਾ, ਰਿਮਾਂਡ ਲੈ ਕੇ ਕਰਦੇ ਹਾਂ ਪੁੱਛਗਿੱਛ, ਆਖਰ ਹੈ ਕੀ ਇਹਦੇ ਚ। ਇਹਦੇ ਬਾਰੇ ਜਿਹੜੀ ਆ ਦਿੱਤਾ ਅਧਿਕਾਰੀਆਂ ਨੇ ਸਾਨੂੰ ਪੱਤਰ, ਉਹਦੇ ਮੁਤਾਬਕ ਇਹਦਾ ਪਛਾਣ ਹੋਈ ਜੀ। ਸੁਲਿੰਦਰ ਚੌਹਾਨ ਨਾਂ ਦਾ ਇਹ 35 ਸਾਲ ਦਾ ਪਰਸਨ ਹੈ ਜੀ। ਤੇ ਇਹਦੇ ਬਾਰੇ ਹੋਰ ਅਸੀਂ ਕਰਦੇ ਹਾਂ ਪੁੱਛਗਿੱਛ ਜੀ। ਅਸੀਂ ਇਹਨਾਂ ਦੇ ਹੈਗੇ ਉੱਥੋਂ ਦੇ DSP ਸਾਹਿਬ ਮੇਰੀ ਗੱਲ ਹੋਈ ਸੀਗੀ ਤੇ ਉਹ ਕਹਿੰਦੇ ਅਸੀਂ ਪਤਾ ਕਰਾਉਣਾ ਹੈ ਜੀ, ਇਹ ਬੰਦਾ ਕਦੋਂ ਦਾ ਉੱਥੋਂ ਗਾਇਬ ਹੈਗਾ ਤੇ ਕਿ ਨਹੀਂ ਹੈਗਾ। ਉਹਦੇ ਬਾਰੇ ਸਾਨੂੰ ਜੋ ਵੀ ਡਿਟੇਲ ਆਈ ਅਸੀਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਜੀ।
ਤੁਸੀਂ ਕੀ ਕਾਰਵਾਈ ਕਰ ਰਹੇ ਹੋ?
ਅਸੀਂ ਮੁਕੱਦਮਾ ਦਰਜ ਕਰਦੇ ਹਾਂ ਜੀ, ਤਫਤੀਸ਼ ਕਰਦੇ ਹਾਂ, ਜੋ ਤੱਥ ਸਾਹਮਣੇ ਆਉਣਗੇ ਅਸੀਂ ਉਹ।